ਰਾਤ ਲਗਭਗ ਸਾਢੇ ਕੁ ਸਾਢੇ ਕੁ ਗਿਆਰਾਂ ਵਜੇ, ਸਾਢੇ ਗਿਆਰਾਂ ਦਸ ਵਜੇ ਦੇ ਮਤਲਬ ਵਿਚਕਾਰ ਇਹਨਾਂ ਨੇ ਬੱਸ ਸਟੈਂਡ ਦੇ ਨੇੜੇ ਪਿਸਤੌਲ ਲਹਿਰਾ ਕੇ ਉੱਥੇ ਗੁੰਡਾਗਰਦੀ ਕਰਕੇ ਗਏ ਆ, ਗਾਲਾਂ ਦੇ ਕੇ ਗਏ ਆ।
ਸਾਢੇ ਗਿਆਰਾਂ
ਇਸ ਸੰਬੰਧ ਦੇ ਵਿੱਚ ਸਾਡੇ ਐਮ ਸੀ ਸਾਹਿਬ ਉਹਨਾਂ ਨੇ ਚੌਂਕੀ ਦੇ ਵਿੱਚ ਰਿਪੋਰਟ ਦਰਜ ਕਰਵਾਉਣ ਦੀ ਕੋਸ਼ਿਸ਼ ਕਰੀ, ਪਰ ਇਹਨਾਂ ਨੇ ਗੱਲ ਨਹੀਂ ਸੁਣੀ। ਉਹਦੇ ਖਿਲਾਫ ਇਹਨਾਂ ਨੇ ਚੌਂਕੀ ਅੱਗੇ ਧਰਨਾ ਲਾਇਆ। ਅੱਛਾ, ਮੈਂ ਵੀ ਕੁਦਰਤੀ ਮੈਂ ਆ ਰਿਹਾ ਸੀ, ਮੈਂ ਕਿਹਾ ਵੀ ਦੇਖੋ ਕੀ ਧਰਨਾ ਕੀ ਹੈ। ਉਹ ਮੇਰੇ ਕੋਲ ਕੁਛ ਐਮ ਸੀ ਆ ਗਏ, ਕਹਿੰਦੇ ਜੀ ਤੁਸੀਂ ਆਓ, ਕਹਿੰਦੇ ਵੀ ਵਿਸ਼ਵਾਸ ਦਿਵਾਓ। ਮੈਂ ਉੱਥੇ ਚਲਾ ਗਿਆ। ਅਜੇ ਮੈਂ ਜਾ ਕੇ ਖੜ੍ਹਾ ਹੀ ਸੀ, ਉੱਥੇ ਤੇ ਇੱਕ ਤੇਜ਼ ਰਫ਼ਤਾਰ ਨਾਲ ਗੱਡੀ ਆਈ ਅਤੇ ਉਹਨਾਂ ਨੇ ਮਤਲਬ ਮੇਰਾ ਖਿਆਲ ਆ ਵੀ ਉੱਤੇ ਚੜ੍ਹਾ ਦੇਣੀ ਸੀ। ਜਿੰਨੇ ਵੀ ਉੱਥੇ ਸੌ ਦੋ ਸੌ ਬੰਦਾ ਸੀਗਾ, ਭੱਜ ਕੇ ਪਾਸੇ ਹੋਏ ਅਤੇ ਉਹਨਾਂ ਨੇ ਨਿਕਲਣ ਸਾਰ ਫਾਇਰਿੰਗ ਕਰੀ। ਤਿੰਨ ਉਹਨਾਂ ਨੇ ਫਾਇਰ ਕਰੇ ਹੈ, ਦੋ ਕੰਧ 'ਚ ਵੱਜੇ, ਇੱਕ ਹਵਾਈ ਫਾਇਰ। ਉਹ ਇਸ ਤਰ੍ਹਾਂ ਲੈ ਕੇ ਚੌਂ ਪੁਲਿਸ ਚੌਂਕੀ ਦੇ ਅੰਦਰ ਵੀ ਵੜਿਆ। ਉਹ ਇਹ ਗੁੰਡਾਗਰਦੀ ਕਰੀ ਹੈ। ਇਹ ਅਕਾਲੀ ਦਲ ਦੀ ਸ਼ਹਿ 'ਤੇ ਕੰਮ ਕਰਿਆ, ਕਿਉਂਕਿ ਜਿਨ੍ਹਾਂ ਨੇ ਗੁੰਡਾਗਰਦੀ ਕਰੀ ਹੈ ਉਹ ਅਕਾਲੀ ਦਲ ਦਾ ਬੰਦਾ ਹੈ, ਕਿਉਂਕਿ ਜਿਹੜੀ ਅਕਾਲੀ ਹੈ ਸਾਰੇ ਬੁਖਲਾਏ ਹੋਏ ਹੈ। ਸਾਡੀ ਆਮ ਆਦਮੀ ਪਾਰਟੀ ਨੇ ਪਹਿਲਾਂ ਪੰਜਾਹ ਹਜ਼ਾਰ ਤੋਂ ਵੱਧ ਤੋਂ ਲੀਡ ਕਰੀ ਹੈ, ਉਹ ਹੁਣ ਬੁਖਲਾਏ ਹੋਏ ਹੈ ਵੀ ਇਹ ਇਸ ਵਾਰ ਫੇਰ ਇਹ ਇਹ ਅੱਗੇ ਸੀਟ ਅੱਗੇ ਜਿੱਤੂਗੀ ਅਤੇ ਇਸ ਕਰਕੇ ਇਹ ਦਹਿਸ਼ਤ ਦਾ ਮਾਹੌਲ ਬਣਾ ਰਹੇ ਹੈ।
ਇਹ ਕੌਣ ਕੌਣ ਸੀ ਜੀ? ਬਾਈ ਨੇਮ ਦੱਸ ਸਕਦੇ ਹੋ ਜਿਹੜੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ? ਕੌਣ ਕੌਣ ਸੀ ਬਾਈ ਨੇਮ?
ਬਾਈ ਨੇਮ, ਹਾਂਜੀ, ਇੱਕ ਤਾਂ ਜਗਜੀਤ ਸਿੰਘ ਹੈ ਜੀ, ਉਹਨੇ ਫਾਇਰਿੰਗ ਕਰੀ ਹੈ।
ਜੀ। ਜੀ।
ਇੱਕ ਉਹਦੇ ਨਾਲ ਸੀਗਾ ਗੁਰਸੇਵਕ ਸਿੰਘ,
ਗੁਰਸੇਵਕ ਸਿੰਘ,
ਜੀ।
ਗੁਰਦਾਸ ਸਿੰਘ ਸੀਗਾ,
ਜੀ।
ਮੰਨੂ ਮਨੋਜ।
ਇੱਕ ਮੰਨੂ ਮਨੋਜ।
ਜੇ ਗੁਰਦਾਸ ਸਿੰਘ ਦੀ ਗੱਲ ਕਰਦੇ ਹੋ, ਇਹ ਟਰੱਕ ਯੂਨੀਅਨ ਦੇ ਪ੍ਰਧਾਨ ਵੀ ਰਹੇ ਨੇ ਜੀ।
ਪ੍ਰਧਾਨ ਵੀ ਰਹੇ, ਹਾਂਜੀ।
ਤੁਸੀਂ ਕਹਿ ਰਹੇ ਹੋ ਅਕਾਲੀ ਦਲ ਵੱਲੋਂ, ਸ਼ਾਇਦ ਤੁਹਾਡੇ ਵੱਲੋਂ ਹੀ ਟਰੱਕ ਯੂਨੀਅਨ ਦੇ ਪ੍ਰਧਾਨ ਲਾਏ ਗਏ ਜਾਂ ਉਦੋਂ ਛੱਡ ਗਏ ਸੀ?
ਨਹੀਂ ਜੀ, ਨਹੀਂ ਜੀ, ਇਹ ਅਸੀਂ ਤਾਂ ਇਹਨੂੰ ਛੱਡਤਾ ਸੀਗਾ ਜੀ ਵੈਸੇ, ਕਿਉਂਕਿ ਇਹ ਥੋੜ੍ਹਾ ਜਿਹਾ ਉਲਟ ਚੱਲਣ ਲੱਗਿਆ ਸੀਗਾ।
ਜੀ।
ਯੂਨੀਅਨ ਦੇ ਉੱਥੇ ਐਂ ਪਿਸਤੌਲ ਜਾ ਕੇ ਰੱਖ ਦਿੰਦੇ ਸੀਗੇ ਵੀ ਉੱਥੇ ਤਾਂ ਕਬਜ਼ਾ ਥੋੜ੍ਹਾ ਲੈਣਾ ਹੁੰਦਾ।
ਜੀ। ਹੂੰ।
ਟਰੱਕ ਯੂਨੀਅਨ ਵਾਲੇ ਸਾਰੇ ਕਹਿੰਦੇ, ਦੋ ਸੌ ਬੰਦਾ ਮੇਰੇ ਕੋਲ ਗਿਆ, ਕਹਿੰਦੇ ਵੀ ਇਹਨੂੰ ਤੁਸੀਂ ਉਤਾਰੋ।
ਹੂੰ। ਹੂੰ।
ਉਹ ਇਸ ਨੂੰ ਲਾਤਾ ਸੀ ਅਤੇ ਹੁਣ ਇਹ ਸਾਡੇ ਤੋਂ
ਹੂੰ। ਪਾਰਟੀ
ਪਹਿਲਾਂ ਤੁਸੀਂ ਬਣਾਇਆ ਸੀ ਇਹਨਾਂ ਨੂੰ?
ਬਾਗੀ ਸੀ।
ਪਹਿਲਾਂ ਤੁਸੀਂ ਪਹਿਲਾਂ
ਇਹ ਅਸੀਂ ਬਣਾਇਆ ਸੀ, ਹਾਂਜੀ।
ਪਾਰਟੀ ਛੱਡਤੀ ਸੀ ਜੀ ਉਹਨਾਂ ਨੇ ਫਿਰ
ਪਾਰਟੀ ਅਸੀਂ ਤਾਂ ਇਹਨੂੰ ਛਡਾਈ ਨਹੀਂ ਹੈ ਅਤੇ ਆਪ ਹੀ ਤੋਂ ਪਾਸੇ ਕਰਤਾ ਸੀ।
ਜੋ ਪਾਸੇ ਕਰ।
ਹਾਂਜੀ ਹਾਂਜੀ।
ਇਹ ਅ, ਤੁਹਾਡੇ ਤੇ ਵੀ ਕੋਈ ਫਾਇਰ ਵਗੈਰਾ ਹੋਇਆ, ਜਿਵੇਂ ਚਰਚਾ ਹੋ ਰਹੀ ਹੈ ਜੀ?
ਨਹੀਂ, ਉਹ ਤਾਂ ਜੀ ਫਾਇਰਿੰਗ ਤਾਂ ਸਾਰਿਆਂ 'ਤੇ ਹੋ ਗਿਆ।
ਮੌਕੇ ਮੌਕੇ 'ਤੇ ਮੌਜੂਦ ਹੀ ਸੀਗੇ ਐਮ ਐਲ ਏ ਸਾਹਿਬ ਤਾਂ ਇੱਥੇ।
ਮੌਕੇ 'ਤੇ ਮੌਜੂਦ ਮੈਂ, ਮਤਲਬ ਮੇਰੀ ਹਾਜ਼ਰੀ ਦੇ ਵਿੱਚ ਇਹ ਕੰਮ ਹੋਇਆ ਜੀ। ਮੈਨੂੰ ਅਜੇ ਪੰਜ ਮਿੰਟ ਵੀ ਨਹੀਂ ਸੀ ਹੋਏ ਉੱਥੇ ਗਏ ਨੂੰ।
ਐਮਐਲਏ ਸਾਹਿਬ, ਪੁਲਿਸ ਦਾ ਫੇਲੀਅਰ ਦੇਖਦੇ ਹੋ ਇਹਦੇ ਵਿੱਚ ਵੀ ਇੱਕ ਐਮਐਲਏ ਜੀ ਦੀ ਸੁਰੱਖਿਆ ਨਹੀਂ ਹੋ ਸਕੀ, ਜਾਂ ਜਿਸ ਬੰਦੇ ਨੇ ਰਾਤ ਫਾਇਰਿੰਗ ਕੀਤੀ ਹੈ ਉਹ ਤੇ ਰਾਤ ਹੀ ਉਹਨੂੰ ਗ੍ਰਿਫਤਾਰ ਕਰਕੇ ਜਾਂ ਉਹਦਾ ਰਿਵਾਲਵਰ ਜ਼ਬਤ ਕਰਕੇ?
ਤੁਹਾਨੂੰ ਮੈਂ ਦੱਸਦਾ ਜੀ, ਅੱਜ ਤੋਂ ਵੀਹ ਪੱਚੀ ਦਿਨ ਪਹਿਲਾਂ ਇੱਕ ਇਹਨਾਂ ਦੇ ਖਿਲਾਫ ਟਰੱਕ ਯੂਨੀਅਨ ਦੀ ਕਮੇਟੀ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਇਹਨਾਂ ਦੇ ਖਿਲਾਫ, ਲੇਕਿਨ ਇਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ, ਨਾ ਹੀ ਉਹਨਾਂ ਦੇ ਲਾਇਸੈਂਸ ਜਮ੍ਹਾਂ ਕਰਵਾਏ, ਅਸਲਾ ਜਮ੍ਹਾਂ ਨਹੀਂ ਕਰਵਾਇਆ।
ਹੂੰ।
ਅਤੇ ਜੇ ਇਹਨਾਂ ਦੀ ਅਣਗਹਿਲੀ ਨਾ ਹੁੰਦੀ ਤਾਂ ਇਹ ਘਟਨਾ ਨਹੀਂ ਵਾਪਰਦੀ ਸੀ। ਇਹਨਾਂ ਦੀ ਪੂਰੀ ਅਣਗਹਿਲੀ ਹੈ, ਪੁਲਿਸ ਦੀ ਪੂਰੀ ਨਲਾਇਕੀ ਹੈ ਜੀ।
ਪੁਲਿਸ ਦੀ ਨਲਾਇਕੀ ਹੈ।
ਮੈਂ ਇਹ ਐਸ ਐਸ ਪੀ ਸਾਹਿਬ ਨੂੰ ਵੀ ਕਿਹਾ, ਡਿਪਟੀ ਸਾਹਿਬ ਨੂੰ ਵੀ ਕਿਹਾ, ਸਾਰੇ ਪ੍ਰਸ਼ਾਸਨ ਨੂੰ ਮੈਂ ਦੱਸ ਚੁੱਕਿਆ ਪਹਿਲਾਂ ਵੀ ਇਹ ਜੋ ਸਾਡੇ ਥਾਣਾ ਨਥਾਣਾ ਅਤੇ ਪੁਲਿਸ ਚੌਕੀ ਇਹ ਕਿਸੇ ਦੀ ਗੱਲ ਨਹੀਂ ਸੁਣਦੇ।
ਹੂੰ
ਵੈਸੇ ਤਾਂ ਇਹ ਸਾਰੇ ਮਾਹੌਲ ਇਹੋ ਜਿਹਾ ਬਣਿਆ ਪਿਆ।
ਹੂੰ
ਮੈਂ ਚਾਰੇ ਚੌਂਕੀ ਜਿਹਨੇ ਵੀ ਸਾਡੇ ਮੇਰੇ ਹਲਕੇ ਦੇ ਵਿੱਚ ਆਉਂਦੇ ਆ ਥਾਣੇ ਚੌਂਕੀਆਂ, ਕੋਈ ਕਿਸੇ ਦੀ ਸੁਣਵਾਈ ਨਹੀਂ ਕਰ ਰਹੇ।
ਹੂੰ
ਐਮਐਲਏ ਸਾਹਿਬ, ਜੇ ਤੁਹਾਡੀ, ਤੁਸੀਂ ਇੱਕ ਹਲਕੇ ਦੇ ਨੁਮਾਇੰਦੇ ਹੋ, ਮੌਜੂਦਾ ਸਰਕਾਰ ਦੇ ਐਮਐਲਏ, ਜੇ ਤੁਹਾਡੀ ਸੁਣਵਾਈ ਨਹੀਂ, ਆਮ ਪਬਲਿਕ ਦਾ ਕੀ ਬਣਦਾ?
ਇਹ ਜੀ ਫਿਰ ਇਹੀ ਤਾਂ ਰੌਲਾ ਹੈ,
ਹੂੰ
ਇਹ ਗੱਲ ਤੁਸੀਂ ਮਾਨ ਸਾਹਿਬ ਤੱਕ
ਉਹੀ ਸਾਡੇ ਕੋਲੇ ਆਉਂਦੇ ਆ ਜੀ ਉਹ, ਇਸੇ ਕਰਕੇ ਇਹ ਤਾਂ ਹੁਣ ਇਹਨਾਂ ਦੀ ਬਹੁਤ ਵੱਡੀ ਗਲਤੀ ਹੈ ਪ੍ਰਸ਼ਾਸਨ ਦੀ।
ਹੂੰ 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 ਹੂੰ
ਇਹ ਗੱਲ ਮਾਨ ਸਾਹਿਬ ਤੱਕ ਰੱਖ- ਰੱਖੀ ਜੀ ਕਿ ਅ, ਸੁਣਵਾਈ ਹੋ ਨਹੀਂ ਰਹੀ?
ਮਾਨ ਸਾਹਿਬ ਨੂੰ ਪਤਾ ਜੀ, ਮਾਨ ਸਾਹਿਬ ਨੂੰ ਸਾਰਿਆਂ ਨੂੰ ਪਤਾ ਜੀ।
ਅੱਜ ਗੱਲ ਹੋਈ ਮਾਨ ਸਾਹਿਬ ਨਾਲ ਜਦੋਂ
ਨਹੀਂ, ਮਾਨ ਸਾਹਿਬ ਨਾਲ ਅੱਜ ਕੋਈ ਨਹੀਂ ਗੱਲ ਹੋਈ।
ਠੀਕ ਹੈ।
ਅੱਜ ਮੇਰੀ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਨਾਲ ਗੱਲ ਹੋਈ, ਉਹਨੂੰ ਮੈਂ ਸਾਰੀ ਗੱਲ ਦੱਸੀ ਹੈ।
ਅਰੈਸਟ ਹੋਈ ਹੈ ਜੀ ਕਿਸੇ ਦੀ?
ਅਰੈਸਟ ਦੋ ਬੰਦਿਆਂ ਦੀ ਹੋਈ ਹੈ, ਗੁਰਸੇਵਕ ਸਿੰਘ ਦੀ ਅਤੇ ਜਗਜੀਤ ਸਿੰਘ ਦੀ ਅਰੈਸਟ ਹੋ ਚੁੱਕੀ ਹੈ।
ਦੂਸਰੇ ਦੋ ਅ, ਮੌਕੇ ਤੋਂ ਭੱਜ ਗਏ ਸੀ ਜੀ?
ਮੌਕੇ ਤੋਂ ਭੱਜ ਗਏ ਉਹ।
ਟੋਟਲ ਛੇ ਜਣੇ ਸੀਗੇ ਜੀ,
ਟੋਟਲ ਪੰਜ ਛੇ ਜਣੇ ਸੀ, ਕੁਛ ਕੁਛ
ਟੋਟਲ ਛੇ ਸੀ
ਛੇ ਜਣੇ ਸੀਗੇ, ਦੋ ਅਣਪਛਾਤੇ ਸੀ ਜਿਨ੍ਹਾਂ ਦੀ ਪਹਿਚਾਣ ਨਹੀਂ ਹੈਗੀ ਹਾਲੇ।
ਅਣਪਛਾਤੇ। ਹਾਂ, ਉਹ ਸ਼ਰੇਆਮ ਕਹਿੰਦੇ ਆ, ਅਸੀਂ ਪੁਲਿਸ ਨੂੰ ਵੀਹ ਲੱਖ ਰੁਪਈਆ ਦਿੱਤਾ, ਇੱਥੇ ਗਵਾਹ ਵੀ ਹੈਗੇ ਬੰਦੇ, ਵੀ ਪੁਲਿਸ ਨੂੰ ਅਸੀਂ ਵੀਹ ਲੱਖ ਰੁਪਈਆ ਦਿੱਤਾ ਵੀ ਸਾਡਾ ਤੁਸੀਂ ਕੋਈ ਕਰ ਲਓ ਜਿਹੜਾ ਕੋਈ ਕਰਨਾ।
ਜੀ। ਹੂੰ
ਹੂੰ
ਇਸ ਤਰ੍ਹਾਂ ਦੀ ਗੁੰਡਾਗਰਦੀ ਦਾ ਨਾਚ ਹੋ ਰਿਹਾ, ਦਹਿਸ਼ਤ ਦਾ ਮਾਹੌਲ ਬਣਾ ਰਹੇ ਬਣਾ ਰਹੇ ਆ।
ਹੂੰ ਹੂੰ
ਇਸ ਰੋਸ ਦੇ ਵਜੋਂ ਅੱਜ ਸਾਰੀ ਮੰਡੀ ਬੰਦ ਕੀਤੀ ਗਈ।
ਜੀ।
ਜਦੋਂ ਪਰਚਾ ਦਰਜ ਹੋ ਗਿਆ, ਉਦੋਂ ਬਾਅਦ ਸਾਡੇ ਦੁਕਾਨਦਾਰਾਂ ਨੇ ਦੁਕਾਨਾਂ ਖੋਲ੍ਹੀਆਂ।
ਇਹਦਾ ਮਤਲਬ ਬਿਊਰੋਕ੍ਰੇਸੀ ਜਿਹੜੀ ਹੈ ਉੱਪਰ ਦੀ ਪੈ ਰਹੀ ਹੈ।
ਐਮਐਲਏ ਸਾਹਿਬ, ਗੱਲ ਕਰੀਏ ਜਿੰਨਾ ਜਿੰਨਾ ਇਹ
ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਬਿਊਰੋਕ੍ਰੇਸੀ ਜਿਹੜੀ ਆ ਤੁਹਾਡੇ ਹੱਥ
ਚੁਣੇ ਨੁਮਾਇੰਦਿਆਂ ਤੇ ਬਿਊਰੋਕ੍ਰੇਸੀ ਉੱਪਰ ਪੈ ਰਹੀ ਹੈ।
ਹਾਂਜੀ ਹਾਂਜੀ, ਉੱਪਰ ਹੈ ਜੀ। ਹਾਂਜੀ,
ਹੂੰ
ਇਹ ਟਰੱਕ ਯੂਨੀਅਨ ਦਾ ਮਸਲਾ ਹੈ ਜਾਂ ਜੀ ਲੋਕ ਸਭਾ ਚੋਣਾਂ ਦਾ ਮਸਲਾ ਹੈ ਜਿਹੜਾ ਹੋਇਆ?
ਇਹ ਦੋਨੇ ਹੀ ਰਲ ਜਾਂਦੇ ਆ ਜੀ ਇਸ ਟਾਈਮ, ਜਿਵੇਂ ਹੁਣ ਮੌਕਾ ਤਾਂ ਚੋਣਾਂ ਦਾ ਹੀ ਹੈ ਅਸਲ, ਮਸਲੇ ਦੋਨੇ ਹੋ ਜਾਂਦੇ ਆ।
ਹਾਂਜੀ ਹਾਂਜੀ। ਠੀਕ ਹੈ।
ਅੱਗੇ ਵੀ ਖਤਰਾ ਤੁਹਾਨੂੰ ਇਸ ਤਰੀਕੇ ਦੀ ਘਟਨਾਵਾਂ ਤੋਂ ਲੱਗ ਰਿਹਾ ਕਿ ਤੁਹਾਨੂੰ ਜਿਸ ਤਰੀਕੇ ਨਾਲ?
ਖਤਰਾ ਤਾਂ ਹੈਗਾ ਜੀ। ਸਾਥੋਂ ਤਾਂ ਜਿਹੜੇ ਗਨਮੈਨ ਸੀ ਉਹ ਵੀ ਵਾਪਸ ਲੈ ਲਏ, ਵੀ ਕਹਿੰਦੇ ਚੋਣ ਕਮਿਸ਼ਨ ਦੀ ਹਦਾਇਤ ਹੈ। ਮੇਰੇ ਕੋਲ ਦੋ ਗਨਮੈਨ ਹੀ ਆ, ਦੋ ਛੁੱਟੀ 'ਤੇ ਚਲੇ ਜਾਂਦੇ ਆ।
ਠੀਕ।
ਨਹੀਂ, ਅਸਲ ਦੇ ਵਿੱਚ ਜਿਹੜੀ ਕੋਈ ਦਿਨ ਦਿਹਾੜੇ ਇੱਦਾਂ ਦੀ ਘਟਨਾ ਵਾਪਰਨੀ, ਤੁਸੀਂ ਆਪ ਹੀ ਸੋਚੋ ਵੀ ਇੱਕ ਜਿਹੜੀ ਇੱਥੇ ਬਿਆਨੀਆਂ ਮਤਲਬ ਹਿੰਦੂ ਕਮਿਊਨਿਟੀ ਦੇ ਲੋਕ ਨੇ, ਦੁਕਾਨਦਾਰ ਨੇ, ਠੀਕ ਹੈ, ਉਹਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਤਾਂ ਬਣਦਾ ਹੀ ਹੈ।
ਜੀ।
ਜੀ।
ਦੇਖੋ, ਸਾਰਾ ਸਿਸਟਮ ਕਿਤੇ ਨਾ ਕਿਤੇ ਪੋਲੀਟੀਕਲ ਸਿਸਟਮ ਦੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਇਹਨਾਂ ਨੂੰ ਲੱਗਦਾ ਹੈਗਾ ਹੈ ਵੀ ਇਸ ਵਾਰ ਜਿਹੜੀ ਆਮ ਆਦਮੀ ਪਾਰਟੀ ਹੈ, ਠੀਕ ਹੈ, ਪਤਾ ਹੈ ਵੀ ਬਹੁਤ ਵੱਡੇ ਬਹੁਮਤ ਦੇ ਨਾਲ ਸਰਕਾਰ ਇੱਥੇ ਆਪਣੇ ਐਮ ਪੀ ਜਿਹੜੀ ਸੀਟ ਹੈ ਲੋਕ ਸਭਾ, ਠੀਕ ਹੈ, ਔਰ ਨਿਕਲ ਜਾ ਰਹੀ ਹੈ।
ਹੂੰ ਹੂੰ
ਔਰ ਇੱਥੇ ਪਹਿਲਾਂ ਵੀ ਪਚਵੰਜਾ ਹਜ਼ਾਰ ਵੋਟ 'ਤੇ ਲੀਡ ਹੋਈ ਸੀਗੀ।
ਹੂੰ
ਮਤਲਬ ਕਿਤੇ ਨਾ ਕਿਤੇ ਇੱਕ ਡਰ ਦਾ ਮਾਹੌਲ ਬਣਾ ਕੇ ਇੱਥੇ ਬਾਣੀਆਂ ਜਿਹੜੀ ਮਤਲਬ ਦੁਕਾਨਦਾਰ ਜਾਂ ਹਿੰਦੂ ਕਮਿਊਨਿਟੀ, ਉਹਨਾਂ ਦੇ ਇੱਕ ਡਰ ਦਾ ਮਾਹੌਲ ਬਣਾਇਆ ਜਾ ਰਿਹਾ।
ਹੂੰ
ਕੌਣ ਲੋਕ ਬਣਾ ਰਹੇ ਨੇ?
ਅਕਾਲੀ ਦਲ ਦੇ ਜੀ, ਜਿਹੜਾ ਇਹ ਜਗਜੀਤ ਸਿੰਘ ਹੈ,
ਅਕਾਲੀ ਦਲ ਬਣਾ ਰਿਹਾ ਜੀ।
ਨਹੀਂ, ਤੁਸੀਂ ਖੁਦ ਕਹੀ ਜਾਂਦੇ ਹੋ ਕਿ ਵੀ ਇਹ ਬੰਦਾ ਸਾਡੇ ਵਿੱਚ ਆ ਗਿਆ ਸੀਗਾ, ਲੇਕਿਨ ਅ- ਅਸੀਂ ਕੱਢਤਾ।
ਨਹੀਂ ਜਗਜੀਤ ਸਿੰਘ ਨਤਾਣਾ ਇਹ ਤਾਂ ਨਹੀਂ ਆਪਣੇ 'ਚ ਆਇਆ ਜੀ,
ਨਹੀਂ ਨਹੀਂ, ਸਾਡੇ ਨਹੀਂ ਆਏ,
ਗੁਰਦਾਸ ਸਿੰਘ ਦੀ ਗੱਲ ਕਰ
ਸਾਡੇ 'ਚ ਤਾਂ ਕਿਤੇ ਨਹੀਂ ਹੈ ਜੀ। ਇਹ ਅਕਾਲੀ ਦਲ ਦਾ ਬੰਦਾ ਜੀ, ਗੁੰਡਾ ਬੰਦਾ ਜੀ, ਉਹਨਾਂ ਦਾ ਰੱਖਿਆ ਹੋਇਆ ਹੈ।
ਅਕਾਲੀ ਦਲ ਦਾ ਬੰਦਾ ਜੀ ਇਹ।
ਬਸ ਸਿਰਫ ਇੱਕ ਬੁਖਲਾਹਟ ਦੇ ਵਿੱਚ ਆ ਕੇ ਵੀ ਇਹ ਹੈ ਵੀ ਇੱਕ ਡਰ ਦਾ ਮਾਹੌਲ ਬਣਾ ਦਈਏ ਇੱਥੇ ਵੀ ਠੀਕ ਹੈ, ਲੋਕ ਇਹ ਗੱਲ ਕਹਿਣ ਵੀ ਸਰਕਾਰ ਦਾ ਫੇਲੂਅਰ ਹੈ ਜੀ, ਨਾਕਾਮੀ ਹੈ ਜੀ।
ਇਹ ਇਹ ਕੀ ਕੀ ਇਹ ਇਹ ਤੋਂ ਇਹ ਸਾਬਤ ਹੁੰਦਾ ਜੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਵੀ ਅਕਾਲੀਆਂ ਦਾ ਹਾਲੇ ਦਬਦਬਾ ਜ਼ਿਆਦਾ ਜੀ, ਜਿਹੜੀ ਪੁਲਿਸ ਚਾਹੇ ਟਿਕੀ ਬੈਠੀ ਹੈ, ਪੁਲਿਸ ਨੇ ਕਾਰਵਾਈ ਨਹੀਂ ਅਕਾਲੀਆਂ।
ਦਬਦਬਾ ਦੇਖੋ ਜੀ, ਜਿਨ੍ਹਾਂ ਨੇ ਸੱਠ ਪੈਂਹਠ ਨਹੀਂ, ਦੇਖੋ ਦੇਖੋ ਕਿਤੇ ਨਾ ਕਿਤੇ ਤੁਸੀਂ ਸਮਝਦੇ ਹੋ, ਸਾਰੀਆਂ ਚੀਜ਼ਾਂ ਨੂੰ ਪਤਾ ਹੈ ਵੀ ਸਰਕਾਰ ਹੈ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ, ਪੂਰੀ ਇਮਾਨਦਾਰੀ ਨਾਲ ਕਰ ਰਹੇ ਹਾਂ।
ਜੀ।
ਸਾਡਾ ਕਦੇ ਕੋਈ ਐਮ ਐਲ ਏ, ਕੋਈ ਚੇਅਰਮੈਨ, ਕਦੇ ਹੋਰ, ਤੁਸੀਂ ਕਦੇ ਅੱਜ ਤੱਕ ਦੇਖਿਆ ਕਿਸੇ ਨੂੰ ਧਮਕਾਉਂਦਾ ਜਾਂ ਕਿਸੇ ਪੁਲਿਸ ਨੂੰ ਧਮਕਾਉਂਦਾ ਕੋਈ, ਮਤਲਬ ਇਸ ਤਰੀਕੇ ਦਾ? ਠੀਕ ਹੈ, ਮਤਲਬ ਕਿਤੇ ਨਾ ਕਿਤੇ ਇੱਦਾਂ ਦਾ ਕੁਛ ਜ਼ਰੂਰ ਹੈਗਾ ਵੀ ਬਿਊਰੋਕ੍ਰੇਸੀ ਹੈ ਜੋ ਕੋਈ ਪੁਰਾਣਾ, ਜਿਹਨਾਂ ਦਾ ਕੋਈ ਪੰਜਾਹ ਸੱਠ ਸਾਲ ਪਹਿਲਾਂ ਦਾ, ਮਤਲਬ ਜਿਹੜਾ ਉਹਨਾਂ ਦਾ ਨਾਲ ਤਾਲਮੇਲ ਸੀ, ਕਿਤੇ ਨਾ ਕਿਤੇ ਰਿਸ਼ਤੇ ਜਿਹੜੇ ਹੁੰਦੇ ਨੇ ਆਪਸ 'ਚ ਬਣੇ ਹੋਏ, ਉਹ ਕਿਤੇ ਨਾ ਕਿਤੇ ਸਾਨੂੰ ਨੁਕਸਾਨ ਦੇਣ ਦੀ ਕੋਸ਼ਿਸ਼ ਲੱਗ ਰਹੀ ਹੈ।
ਇਹ ਰੇੜਕਾ ਜਿਹੜਾ ਕਾਫੀ ਲੰਮਾ ਚੱਲਿਆ ਆ ਰਿਹਾ, ਜੇਕਰ ਆਪਾਂ ਟਰੱਕ ਯੂਨੀਅਨ ਵਾਲਾ ਮਸਲਾ ਕਰੀਏ ਜਾਂ ਢੋਆ ਢੁਆਈ ਨੂੰ ਲੈ ਕੇ ਹੈ, ਇਹ ਤੁਹਾਡੇ ਵੱਲੋਂ ਪੋਲੀਟੀਕਲ ਕਿਹਾ ਜਾ ਰਿਹਾ ਹੈਗਾ ਦੋਨੋਂ।
ਨਹੀਂ, ਉਹ
ਇੱਕ ਪਾਸੇ ਤੁਸੀਂ ਖੁਦ ਹੀ ਉਹਨਾਂ ਨੂੰ ਪ੍ਰਧਾਨ ਬਣਾਉਂਦੇ ਹੋ, ਇੱਕ ਪਾਸੇ ਫਿਰ ਤੁਸੀਂ ਕਹਿੰਦੇ ਹੋ ਅਸੀਂ ਲਾਏ।
ਨਹੀਂ, ਭਲਾ ਪ੍ਰਧਾਨ ਤਾਂ ਅਸੀਂ ਤਾਂ ਕਿਸੇ ਨੂੰ ਨਹੀਂ ਬੁਲਾਇਆ ਹੈਗਾ ਜੀ।
ਨਹੀਂ ਜੀ, ਅਸੀਂ ਜੋ ਪ੍ਰਧਾਨ ਪਹਿਲਾਂ ਬੁਲਾਇਆ ਸੀ ਉਹ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਵੀ ਹੁਣ ਇਸ ਤਰ੍ਹਾਂ ਮੇਜ਼ 'ਤੇ ਰਿਵਾਲਵਰ ਰੱਖਣਾ, ਉੱਥੇ ਆਪਾਂ ਕਬਜ਼ਾ ਤਾਂ ਨਹੀਂ ਲੈਣਾ ਹੁੰਦਾ ਕੋਈ।
ਉਹ ਤਾਂ ਜੇ ਉਹ ਗਲਤ ਕਰਦਾ ਸੀ, ਗਲਤ ਚੀਜ਼ਾਂ ਸੀ, ਤਾਂ ਫਿਰ ਉਸਨੂੰ ਲੱਤ ਪਾਸੇ
ਇਹ ਜਿਹੀਆਂ ਗੱਲ ਸੀ, ਅਸੀਂ ਲਾਤਾ ਉਹ ਇਸ ਤਰ੍ਹਾਂ ਲਾਤਾ ਸੀ
ਨਹੀਂ,
ਕਰਤਾ
ਅਸੀਂ।
ਐਮਐਲਏ ਸਾਹਿਬ, ਉਹਦੇ ਦੋ ਗੱਲਾਂ ਨੇ ਨਾ ਜੀ।
ਉਸਨੂੰ।
ਹਾਂਜੀ,
ਤੁਸੀਂ ਇਸ ਹਲਕੇ ਨਾਲ ਜੁੜੇ ਹੋ, ਇਕੱਲੇ ਇਕੱਲੇ ਬੰਦੇ ਬਾਰੇ ਜਾਣਦੇ ਹੋ। ਇੱਕ ਪਾਸੇ ਤੁਸੀਂ ਪ੍ਰਧਾਨ ਬਣਾਉਂਦੇ ਹੋ ਉਹਨਾਂ ਨੂੰ, ਮੁੜ ਕੇ ਤੁਸੀਂ ਉਹਨਾਂ ਨੂੰ ਸਾਈਡ ਲਾਈਨ ਕਰਦੇ ਹੋ। ਮਸਲਾ ਤਾਂ ਟਰੱਕ ਯੂਨੀਅਨ ਦਾ ਆ ਕੇ ਆ ਕੇ ਖੜਾ ਹੁੰਦਾ ਨਾ ਵੀ ਟਰੱਕ ਯੂਨੀਅਨ ਵਾਲੇ ਬੰਦੇ ਜਿਹੜੇ ਹੈਗੇ, ਕਾਫੀ ਦੇਰ ਤੋਂ ਇਹ ਮਸਲਾ ਉਲਝਦਾ ਤੁਰਿਆ ਜਾ ਰਿਹਾ ਤੁਹਾਡਾ।
ਨਹੀਂ ਜਿਹੜੇ ਇਹ ਜਗਜੀਤ ਵਰਗੇ, ਇਹਨਾਂ ਨਾਲ ਸਾਡਾ ਕੋਈ ਟਰੱਕ ਯੂਨੀਅਨ ਇਹਦਾ ਹੈ ਨਹੀਂ ਸੀਗੇ, ਟਰੱਕ ਯੂਨੀਅਨ
ਉਹ ਤਾਂ ਹੁਣ ਟਰੱਕ ਯੂਨੀਅਨ ਵਾਲੇ ਪਾਸੇ ਕਰਦੇ ਨੇ।
ਅੱਛਾ, ਠੀਕ ਹੈ।
ਇਹ ਤਾਂ ਹੈ ਨਹੀਂ ਸੀਗੇ। ਹਾਂ, ਗੁਰਦਾਸ ਸਿੰਘ ਦੀ ਗੱਲ ਕਰ ਰਹੇ ਹਾਂ, ਦੂਜੇ ਸਾਡੇ ਨਾਲ ਉਹਨਾਂ ਟਰੱਕ ਯੂਨੀਅਨ ਜਾਂ ਹੋਰ ਉਹਨਾਂ ਨਾਲ ਆਪਣਾ ਕੋਈ ਮਸਲਾ ਨਹੀਂ ਹੈ।
ਉਹ ਤਾਂ ਇੱਕ ਜਿਹੜਾ ਗੁਰਦਾਸ ਸਿੰਘ ਹੈ ਨਾ, ਜਿਹਦੀ ਗੱਲ ਕਰਦੇ ਨੇ, ਉਹ ਉਹ ਉਹਨਾਂ ਦੇ ਨਾਲ ਸੀ।
ਤੁਸੀਂ ਹੁਣ ਤੱਕ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ, ਜਿਹੜੀ ਪੁਲਿਸ ਵੱਲੋਂ ਹੁਣ ਤੱਕ ਦੀ ਕਾਰਵਾਈ ਕੀਤੀ ਗਈ ਹੈ, ਤੁਹਾਡੇ ਸਾਹਮਣੇ ਧਿਆਨ ਜਿਹੜਾ ਪਰਚਾ ਦਰਜ
ਠੀਕ,
ਹੁਣ
ਕੀਤਾ ਗਿਆ?
ਵਧੀਆ ਵਾ।
ਡਿਪਟੀ ਸਾਹਿਬ ਨੇ ਆਪਦੇ ਹੱਥ ਦੇ ਵਿੱਚ ਕੰਟਰੋਲ ਲਿਆ ਸਾਰਾ, ਉਹ ਖੁਦ ਆਪਦੇ ਹੱਥ ਨਾਲ ਇਹ ਪਰਚਾ ਬਣਵਾ ਕੇ ਗਏ ਹੈ, ਸਾਨੂੰ ਦੱਸ ਕੇ ਗਏ ਹੈ ਵੀ ਤਿੰਨ ਸੌ ਸੱਤ ਦਾ ਅਸੀਂ ਉਹਨਾਂ 'ਤੇ ਕੇਸ ਦਰਜ ਕਰਤਾ।
ਤਿੰਨ ਸੌ ਸੱਤ ਦਾ ਪਰਚਾ ਉਹਨਾਂ ਦਾ ਦਰਜ।
ਜਿਹੜੇ ਬੰਦੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ ਵੀ ਉਹ ਜਲਦੀ ਫੜੇ ਲੈ ਜਾਣਗੇ ਜੀ।
ਤੁਸੀਂ ਸੰਤੁਸ਼ਟ ਹੋ ਹੁਣ ਤੱਕ ਦੀ ਕਾਰਵਾਈ?
ਅਸੀਂ ਸੰਤੁਸ਼ਟ ਹਾਂ ਜੀ, ਤੁਹਾਡੇ ਨਾਲ ਹੀ ਸੰਤੁਸ਼ਟ ਹਾਂ ਅਸੀਂ।
ਠੀਕ।